ਇੱਕ ਨਵੀਂ ਬਿਮਾਰੀ ਚੱਲੀ ਹੈ ਜਿਹਨੂੰ ਡਿਪਰੈਸ਼ਨ ਵੀ ਕਹਿੰਦੇ ਤੇ ਟੈਨਸ਼ਨ ਵੀ ਕਹਿੰਦੇ। ਸੱਚ ਕਹਿਣਾ, ਸੌ ਪਿੱਛੇ ਤੀਹ ਬੰਦਿਆਂ ਨੂੰ ਹੈਗੀ, ਆਖੋ ਸਤਨਾਮ, ਸ਼ਾਇਦ ਵੱਧ ਹੋਵੇ, ਇੰਨੀ ਫੈਲੀ ਹੋਈ। ਇੱਕ ਦੋ ਵੀਰਵਾਰ ਕੈਨੇਡਾ ਤੋਂ ਭਾਜੀ ਆਏ ਸੀ, ਉਹਨਾਂ ਨੇ ਤੁਹਾਨੂੰ ਬਚਨ ਸੁਣਾਇਆ ਸੀ ਵੀ ਕੈਨੇਡਾ ਵਿੱਚ ਸੌ ਪਿੱਛੇ ਸੱਤਰ ਬੰਦੇ ਡਿਪਰੈਸ਼ਨ 'ਚ ਨੇ, ਟੈਨਸ਼ਨ 'ਚ। ਘੱਟ ਵੱਧ ਵੀ ਹੋ ਸਕਦੇ ਆ, ਪਰ ਜ਼ਿਆਦਾ ਹੈ। ਜਿਹਨੂੰ ਡਿਪਰੈਸ਼ਨ ਹੋਵੇ ਨਾ ਜੀ, ਇਹਦਾ ਦੁੱਖ ਉਹਨੂੰ ਪੁੱਛੋ ਕਦੇ। ਇਹਦੀਆਂ ਪੰਦਰਾਂ ਵੀਹ ਨਿਸ਼ਾਨੀਆਂ, ਇੱਕ ਗੱਲ ਬਾਰ-ਬਾਰ ਕਰੀ ਜਾਏਗਾ, ਜਾਂ ਹੱਸੀ ਜਾਏਗਾ ਜਾਂ ਰੋਈ ਜਾਏਗਾ। ਹੱਥ ਸਾਬਣ ਨਾਲ ਧੋਤੇ ਆ, ਗਾਚੀ ਰੱਖ ਦੇਗਾ ਫਿਰ ਧੋਏਗਾ, ਗਾਚੀ ਰੱਖਦਾ ਫਿਰ ਧੋਏਗਾ। ਤੀਜਾ ਨਾਂ ਵਹਿਮ ਵੀ ਹੈ, ਡਿਪਰੈਸ਼ਨ, ਟੈਨਸ਼ਨ ਇੱਕੋ ਚੀਜ਼, ਇਹਦੀ ਅਲੱਗ-ਅਲੱਗ ਨਿਸ਼ਾਨੀ ਹੈ। ਦਵਾਈ ਕਰਾਣੀ ਹੈ ਪਰ ਦਵਾਈ ਦੇ ਵਿੱਚ ਨੀਂਦਰ ਹੈ। ਮੈਂ ਇੱਕ ਡਾਕਟਰ ਨੂੰ ਪੁੱਛਿਆ ਸੀ ਕੀ ਹੈ ਕੀ ਡਿਪਰੈਸ਼ਨ ਦੀ ਬਿਮਾਰੀ, ਕਹਿੰਦੇ ਤੇ ਕੋਈ ਚੱਕਰ ਹੀ ਹੈ, ਉਹਦੀ ਸਪੀਡ ਵੱਧ ਜਾਂਦੀ ਹੈ, ਗਲਤ ਖਿਆਲ ਆਣੇ ਸ਼ੁਰੂ ਹੋ ਜਾਂਦੇ ਨੇ, ਐ ਨਾ ਹੋ ਜੇ, ਇੱਥੋਂ ਇੰਜ ਨਾ ਹੋ ਜੇ, ਇੰਜ ਨਾ ਹੋ ਜੇ, ਕਈ ਤਰ੍ਹਾਂ ਦੇ ਖਿਆਲ। ਕਈ ਐਸੇ ਲਈ ਵੀ ਬੈਠੇ ਹੋਣਗੇ ਇੱਥੇ ਜਿਹੜੇ ਇਹਦੇ ਚੋਂ ਲੰਘ ਰਹੇ ਨੇ ਤੇ ਲੰਘੇ ਹੋਣਗੇ। ਇਹਦਾ ਐਡਰੈਸ ਕਿਹੜਾ ਹੈ? ਜੇ ਡਿਪਰੈਸ਼ਨ ਟੈਨਸ਼ਨ ਹੋ ਜੇ, ਇਹਦਾ ਐਡਰੈਸ ਕਿਹੜਾ ਹੈ? ਗੁਰਦੁਆਰਾ ਪੰਜੋਖਰਾ ਸਾਹਿਬ ਅੰਬਾਲੇ ਦੇ ਕੋਲ, ਗੁਰਦੁਆਰਾ ਪੰਜੋਖਰਾ ਸਾਹਿਬ, ਜਿੱਥੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਛੱਜੂ ਝੀਵਰ ਦੇ ਛੜੀ ਲਾ ਕੇ ਗੀਤਾ ਦਾ ਗਿਆਨ ਬਖਸ਼ ਦਿੱਤਾ ਸੀ। ਅੱਜ ਵੀ ਉੱਥੇ ਛੜੀ ਲੱਗਦੀ ਏ, ਅੱਜ ਵੀ ਅਜਮਾਈਆਂ ਗੱਲਾਂ। ਹੁਣ ਪੰਡਤ ਲਾਲ ਚੰਦ ਨੇ ਇਹੀ ਕਿਹਾ ਸੀ ਨਾ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਨਾ ਤੁਸੀਂ ਕ੍ਰਿਸ਼ਨ ਜੀ ਤੋਂ ਵੱਡਾ ਰੱਖ ਲਿਆ, ਤੇ ਗੀਤਾ ਦੇ ਅਰਥ ਆਉਂਦੇ, ਤੇ ਗੁਰੂ ਹਰਕ੍ਰਿਸ਼ਨ ਸਾਹਿਬ ਕਹਿੰਦੇ ਅਸੀਂ ਕਰਤੇ ਫਿਰ ਆਨੰਦ ਨਹੀਂ ਆਉਣਾ, ਤੁਸੀਂ ਮਰਜ਼ੀ ਦਾ ਲੈ ਆਓ। ਹੁਣ ਚਲੋ ਆਮ ਬੰਦਾ ਕੋਈ ਲੈਣ ਦੇ ਵੱਖਰੀ ਗੱਲ, ਲਿਆਂਦਾ ਉਹ ਮੁੱਖ ਚੋਂ ਲਾਲਾਂ ਵਗ ਰਹੀਆਂ, ਗੂੰਗਾ ਵੀ ਇਹ, ਬੋਲਿਆ ਵੀ ਨਹੀਂ ਜਾ ਰਿਹਾ।
ਵੇਖੋ, ਸਿਰਫ ਛੜੀ ਰੱਖੀ ਹੈ, ਬਿਲਕੁਲ ਕਿਸੇ ਪਾਸਿਓਂ ਵੀ ਕੁਝ ਨਹੀਂ। ਛੜੀ ਰੱਖਦਿਆਂ ਹੀ ਚੌਦਾਂ ਤਰ੍ਹਾਂ ਦੀ ਵਿਦਿਆ ਝੋਲੀ 'ਚ ਪੈ ਗਈ ਹੈ। ਚੌਦਾਂ ਤਰ੍ਹਾਂ ਦੀ ਵਿਦਿਆ ਗਿਆਨ ਹੋ ਗਿਆ। ਮਹਾਰਾਜ ਇੰਝ ਹੱਥ ਕੀਤਾ, ਪੰਡਤ ਜੀ ਪੁੱਛੋ, ਗੀਤਾ ਦੇ ਸ਼ਲੋਕ ਬੋਲੋ। ਇੱਥੋਂ ਤੱਕ ਇਤਿਹਾਸ 'ਚ ਮੈਂ ਪੜ੍ਹਿਆ ਕਿ ਉਹ ਸ਼ਲੋਕ ਪੜ੍ਹਨ, ਉਹ ਅਰਥ ਕਰੀ ਜਾਣ, ਗਿਆ ਸਾਰਾ ਦੂਸਰਾ ਪਨ। ਔਰ ਕਈ ਵਾਰੀ ਛੱਜੂ ਜੀ ਵਰਜੀ ਕਹਿਣ, ਪੰਡਤ ਜੀ ਇਹ ਸ਼ਲੋਕ ਇੰਜ ਨਹੀਂ ਇੰਜ, ਆਖੋ ਸਤਨਾਮ, ਉਹਦਾ ਸ਼ਲੋਕ ਸਹੀ ਕਰਾਓ। ਇਹ ਐਡਰੈਸ ਜੇ ਵਾਹਿਗੁਰੂ ਕਿਸੇ ਨੂੰ ਡਿਪਰੈਸ਼ਨ ਨਾ ਹੋਵੇ, ਟੈਨਸ਼ਨ ਨਾ ਹੋਵੇ, ਪਰ ਇਹ ਜੇ ਹੋ ਜੇ ਤੇ ਵਸ ਨਹੀਂ ਹੈਗੀ। ਤੁਸੀਂ ਉਹ ਦਸ ਵਾਰੀ ਉਹਨੂੰ ਇੱਕ ਗੱਲ ਕਰੋ, ਉਹ ਫੇਰ ਤੁਸੀਂ ਦਸ ਵਾਰੀ ਕਹਿ ਕੇ ਸਮਝਾ ਕੇ ਹਟ ਜਾਓਗੇ, ਗਿਆਰ੍ਹਵੀਂ ਵਾਰੀ ਉਹ ਫੇਰ ਉਸੇ ਗੱਲ ਤੇ ਆ ਜਾਏਗਾ ਜੋ ਕਹਿ ਰਿਹਾ, ਬੋਲ ਰਿਹਾ ਬਾਰ ਬਾਰ। ਡਿਪਰੈਸ਼ਨ ਦਾ ਮਰੀਜ਼। ਜੇ ਡਿਪਰੈਸ਼ਨ ਟੈਨਸ਼ਨ ਹੋ ਜੇ, ਇਹਦਾ ਐਡਰੈਸ ਕਿਹੜਾ ਹੈ? ਗੁਰਦੁਆਰਾ ਪੰਜੋਖਰਾ ਸਾਹਿਬ ਅੰਬਾਲੇ ਦੇ ਕੋਲ, ਅੱਜ ਵੀ ਉੱਥੇ ਛੜੀ ਲੱਗਦੀ ਏ, ਅੱਜ ਵੀ ਅਜਮਾਈਆਂ ਗੱਲਾਂ।
ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।